ਫਰੀਦਕੋਟ ਵਾਲੇ, ਤੁਸੀਂ ਜਾਣਦੇ ਹੋ ਕਿ ਮੈਂ ਆਪਣਾ ਸਿਆਸੀ ਸਫ਼ਰ ਸਭ ਤੋਂ ਪਹਿਲਾਂ ਇਲੈਕਸ਼ਨ ਫਰੀਦਕੋਟ ਤੋਂ ਸ਼ੁਰੂ ਕੀਤਾ। ਜੋ ਮਾਣ ਤੁਸੀਂ ਮੈਨੂੰ ਦਿੱਤਾ, ਸਹੀ ਮਾਇਨੇ ਤਾਂ ਗੱਡੀ ਤੇ ਤੁਸੀਂ ਮੈਨੂੰ ਚੜ੍ਹਾਇਆ। ਜੇ ਤੁਸੀਂ ਪਿਛਲੇ 35 ਸਾਲ ਦਾ ਸਫ਼ਰ ਦੇਖੋ, ਤੁਹਾਡੇ ਇੱਕ ਗੱਲ ਸਾਹਮਣੇ ਆਊਗੀ ਕਿ ਇੱਥੇ ਜੋ ਕੁਝ ਬਣਿਆ, ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਇੱਕ ਵੀ ਨਿਸ਼ਾਨੀ ਨਾ ਕਾਂਗਰਸ ਦੀ ਹੈ, ਨਾ ਕਿਸੇ ਹੋਰਾਂ ਦੀ ਹੈ। ਆਹ ਸੋਚਣ ਦੀ ਲੋੜ ਹੈ ਕਿ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਦੀਆਂ ਸਰਕਾਰਾਂ ਬਣ ਜਾਂਦੀਆਂ ਪੰਜਾਬ, ਪਰ ਉਹ ਕੁਝ ਕੰਮ ਕਰਦੀਆਂ ਨਹੀਂ। ਜਦੋਂ ਆਪਾਂ ਵਾਪਸ ਲੈ ਕੇ ਆਉਣੇ ਆਪਣੀ ਖੇਤਰੀ ਪਾਰਟੀ ਨੂੰ, ਉਦੋਂ ਫਿਰ ਤੋਂ ਡਿਵੈਲਪਮੈਂਟ ਸ਼ੁਰੂ ਹੋ ਜਾਂਦੀ ਹੈ। ਭਾਵੇਂ ਇੱਥੇ ਜਿਹੜੀ ਯੂਨੀਵਰਸਿਟੀ ਹੈ ਤੁਹਾਡਾ ਮੈਡੀਕਲ ਕਾਲਜ ਯੂਨੀਵਰਸਿਟੀ, ਮੈਨੂੰ ਯਾਦ ਹੈ ਜੋ ਪਹਿਲੀ ਵਾਰ ਐਮਪੀ ਬਣਿਆ, ਦੂਜੀ ਵਾਰ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਇੱਥੇ ਮੈਡੀਕਲ ਯੂਨੀਵਰਸਿਟੀ ਖੋਲਾਂਗੇ ਤੇ ਮੈਂ ਹੀ ਆ ਖੋਲ੍ਹੀ ਸੀ। ਇੱਥੇ ਤੁਸੀਂ ਜਿੰਨੀਆਂ ਵੀ ਨਹਿਰਾਂ ਕੱਸੀਆਂ, ਟਿਊਬਵੈੱਲ ਕਨੈਕਸ਼ਨ ਹੈ, ਗ੍ਰਿਡ ਹੈ ਬਿਜਲੀ ਦੇ, ਸਾਰੇ ਉਦੋਂ ਬਣੇ ਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਆਹ ਤੁਹਾਡੇ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਸਕੀਮ ਹੈ, ਸਾਰੀਆਂ ਹੀ ਅਕਾਲੀ ਦਲ ਦੀਆਂ, ਇਕੱਲੇ ਇੱਥੇ ਨਹੀਂ, ਪੂਰਾ ਪੰਜਾਬ ਦੇਖ ਲਓ। ਜੇ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਹੈ, ਜੇ ਵਪਾਰੀਆਂ ਨੂੰ ਸਹੂਲਤ ਹੈ, ਜੇ ਸ਼ਹਿਰਾਂ ਦੀ ਡਿਵੈਲਪਮੈਂਟ, ਪਿੰਡਾਂ ਦੀ ਡਿਵੈਲਪਮੈਂਟ ਹੋਈ ਹੈ, ਕੱਲੀ ਅਕਾਲੀ ਦਲ ਸਰਕਾਰ ਨੇ। ਆਪਾਂ ਤਜਰਬੇ ਕਰਨੇ ਛੱਡ ਦਿਓ, ਆਹ ਤਜਰਬਿਆਂ ਨੇ ਹੀ ਆਪਾਂ ਨੂੰ ਪੰਜਾਬ ਨੂੰ ਮਰਵਾਇਆ। ਆਪਾਂ ਬਾਰ-ਬਾਰ 10 ਵਾਰ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਇਆ, 10 ਸਾਲ ਬਰਬਾਦ ਕਰਤੇ ਉਹਨੇ ਪੰਜਾਬ ਦੇ। ਤੇ ਅੱਜ ਭਗਵੰਤ ਮਾਨ ਨੇ ਤਾਂ ਬਿਲਕੁਲ ਹੀ ਬੁਰਾ ਹਾਲ ਹੋ ਗਿਆ। ਅੱਜ ਤੁਸੀਂ ਜਾਣਦੇ ਹੋ, ਘਰ ਘਰ ਨਸ਼ਾ ਪਹੁੰਚਾਇਆ। ਕਿਵੇਂ ਪਹੁੰਚਿਆ? ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਹੈ, ਆਹ ਮਹੀਨਾ ਲੈਣ ਲੱਗ ਗਏ ਨਸ਼ੇ ਵੇਚਣ ਵਾਲਿਆਂ ਤੋਂ। ਮੈਨੂੰ ਐਸਐਸਪੀ ਦੱਸ ਰਹੇ ਸੀ ਕਿ ਸਾਨੂੰ ਹੁਕਮ ਹੈ ਕਿ ਐਮਐਲਏ ਜਿਹਨੂੰ ਕਹੂਗਾ ਉਹਨੂੰ ਹੱਥ ਨਹੀਂ ਲਾਉਣਾ। ਤੇ ਹੁਣ ਉਹਨਾਂ ਨੇ ਸਾਰਿਆਂ ਤੋਂ, ਕੋਈ 10 ਲੱਖ ਰੁਪਏ ਮਹੀਨਾ ਲਈ ਜਾਂਦਾ, ਕੋਈ 15 ਲੱਖ ਰੁਪਏ ਮਹੀਨਾ ਲਈ ਜਾਂਦਾ। ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ। ਵਪਾਰੀਆਂ ਨੂੰ ਫਿਰੌਤੀਆਂ ਦੀਆਂ ਟੈਲੀਫੋਨ ਆ ਰਹੇ ਹੈ, ਫਿਰੌਤੀ ਲਈ ਜਾਂਦੀ ਹੈ, ਰੋਜ਼ ਕਿਤੇ ਨਾ ਕਿਤੇ ਮਰਡਰ ਹੋ ਰਹੇ ਹੈ। ਇੱਥੇ ਕੋਈ ਸਰਕਾਰ ਹੈ? ਖਜ਼ਾਨੇ ਦੇ ਉੱਤੇ ਲੱਖ ਕਰੋੜ ਰੁਪਏ ਕਰਜ਼ਾ ਚਾੜ੍ਹ ਦਿੱਤਾ। ਤੇ ਵੱਡੀ ਗੱਲ ਹੈ, ਜਿੰਨਾ ਪੈਸਾ ਲੁੱਟ ਕੇ ਆ ਜਿੰਨਾ ਪੈਸਾ ਲੁੱਟ ਕੇ ਭਾਵੇਂ ਹਥਿਆਰਾਂ ਤੋਂ ਲੈ ਕੇ ਦੂਜੇ ਕੰਮ ਆਮ ਆਦਮੀ ਪਾਰਟੀ ਨੂੰ ਦੂਜੇ ਸੂਬਿਆਂ 'ਚ ਤਗੜਾ ਕਰਨ ਤੇ ਲਾਈ ਜਾਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਪੰਜਾਬ ਨੂੰ ਬਚਾ ਲਓ, ਆਪਣਾ ਘਰ ਹੈ। ਜੇ ਪੰਜਾਬ ਡੁੱਬ ਗਿਆ, ਵਪਾਰ ਡੁੱਬ ਜਾਣਾ, ਕਿਸਾਨੀ ਖਤਮ ਹੋ ਜਾਣੀ ਹੈ, ਗਰੀਬ ਦੀ ਕੋਈ ਜਗ੍ਹਾ ਨਹੀਂ ਰਹਿਣੀ ਇੱਥੇ। ਕੱਲੀ ਇੱਕੋ ਇੱਕ ਤੁਹਾਡੀ ਪਾਰਟੀ ਹੈ, ਖੇਤਰੀ ਪਾਰਟੀ, ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਭਾਈਚਾਰਕ ਸਾਂਝ ਦੀ ਹਮਾਇਤੀ ਹੈ ਤੇ ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਪੰਜਾਬ ਵਿੱਚ ਅਮਨ ਸ਼ਾਂਤੀ ਦਾ ਸੁਨੇਹਾ ਦਿੰਦੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਅਕਾਲੀ ਦਲ ਵਾਸਤੇ ਸਾਰਾ ਕੁਝ ਪੰਜਾਬ ਹੈ। ਸਾਨੂੰ ਪਤਾ ਹੈ, ਜੇ ਅਕਾਲੀ ਦਲ ਇੱਥੇ ਹੈ ਤੇ ਪੰਜਾਬ ਦੀ ਇੱਕ ਫੌਜ ਤੁਹਾਡੀ ਇੰਨੀ ਤਾਕਤਵਰ ਹੋ ਜਾਊਗੀ ਕਿ ਅਸੀਂ ਕੋਈ ਵੀ ਧੱਕਾ ਪੰਜਾਬ ਦਾ ਹੋਊਗਾ, ਤੁਹਾਡੀ ਆ ਤਾਕਤਵਰ ਫੌਜ ਸ਼੍ਰੋਮਣੀ ਅਕਾਲੀ ਦਲ ਉਹ ਧੱਕੇ ਦਾ ਸਾਹਮਣਾ ਕਰ ਸਕੂਗੀ। ਆ ਜਿੰਨੀਆਂ ਦਿੱਲੀ ਦੀ ਪਾਰਟੀਆਂ, ਨੈਸ਼ਨਲ ਪਾਰਟੀਆਂ ਆ, ਕੋਈ ਲੜਾਈ ਨਹੀਂ ਲੜਦੀਆਂ, ਕੋਈ ਤੁਹਾਡੀ ਆਵਾਜ਼ ਨਹੀਂ ਉਠਾਉਂਦੀਆਂ। ਆ ਉਹੀ ਕਰਦੀਆਂ ਜਿਹੜੇ ਇਹਨਾਂ ਦੇ ਸੈਂਟਰ ਦੇ ਹੁਕਮਰਾਨ ਇਹਨਾਂ ਨੂੰ ਕਹਿੰਦੇ ਆ। ਇਸ ਕਰਕੇ ਮੈਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਮੈਂ ਜਾਗਰੂਕ ਕਰਨਾ ਚਾਹੁੰਦਾ ਪੰਜਾਬ ਦੀ ਜਨਤਾ ਨੂੰ, ਜੇ ਹੁਣ ਵੀ ਆਪਾਂ ਸਭ ਸਿੱਖਿਆ ਨਹੀਂ, ਹੁਣ ਵੀ ਆਪਾਂ ਗਲਤ ਫੈਸਲੇ ਲੈਣ ਲੱਗੇ, ਫਿਰ ਜ਼ਿੰਮੇਵਾਰੀ ਤੁਹਾਡੀ ਹੋਣੀ ਹੈ ਜੇ ਪੰਜਾਬ ਹੋਰ ਜ਼ਿਆਦਾ ਡੁੱਬ ਗਿਆ। ਇਸ ਕਰਕੇ ਬਚਾ ਲਈਏ, ਆਪਣੀ ਅਗਲੀਆਂ ਪੀੜ੍ਹੀਆਂ ਵਾਸਤੇ ਪੰਜਾਬ ਬਚਾ ਲਈਏ ਤੇ ਪੰਜਾਬ ਵਿੱਚ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤਗੜ ਕਰਕੇ ਵਾਪਸ ਪੰਜਾਬ ਵਿੱਚ ਤਰੱਕੀ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ।